ਕਰਦੀ ਹਾਂ, ਜਿਨ੍ਹਾਂ ਦੇ ਵਿੱਚ ਗੁਰਦੇਵ ਸਿੰਘ ਜੀ ਹੈ, ਸੁਖਵਿੰਦਰ ਸਿੰਘ ਪੀਲੋਵਾਲ, ਸਰਬਦੀਪ ਸਿੰਘ ਜੀ ਕੈਨੇਡਾ ਵਾਲੇ, ਮਹਿੰਦਰ ਸਿੰਘ ਜੀ ਪੋਏਵਾਲ, ਗੁਰਪ੍ਰੀਤ ਸਿੰਘ ਜੀ ਮੱਤੇਵਾਲ, ਜਗਰੂਪ ਸਿੰਘ ਜੀ ਬੋਪਾਰਾਏ ਤੋਂ ਹੈ। ਮੈਂ ਇਹਨਾਂ ਦਾ ਸਾਰਿਆਂ ਦਾ ਆਪਣਾ ਕੀਮਤੀ ਸਮਾਂ ਕੱਢਣ ਤੇ ਇੱਥੇ ਪਹੁੰਚਣ 'ਚ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਇਹ ਸੰਸਥਾ GKB INTERNATIONAL SCHOOL Baba ji ਦੀ ਨਿਗਰਾਨੀ ਹੇਠ ਬਹੁਤ ਹੀ ਵਧ ਫੁੱਲ ਰਿਹਾ ਹੈ। ਬਾਬਾ ਜੀ ਨੇ ਕਦੇ ਵੀ ਸਾਡਾ ਹੱਥ ਨਹੀਂ ਰੋਕਿਆ, ਚਾਹੇ ਸਾਡੇ ਕੋਲ ਕਿੰਨੀਆਂ ਵੀ ਗਲਤੀਆਂ ਹੋ ਜਾਣ, ਉਹਨਾਂ ਨੇ ਕਦੇ ਵੀ ਮੱਥੇ ਤੇ ਵੱਟ ਨਹੀਂ ਪਾਇਆ। ਉਹਨਾਂ ਨੇ ਹਮੇਸ਼ਾ ਮੇਰੀ ਹੌਸਲਾ ਅਫਜ਼ਾਈ ਕੀਤੀ, ਮੈਨੂੰ ਹਮੇਸ਼ਾ ਹੌਸਲਾ ਦਿੱਤਾ ਕਿ ਮੈਂ ਨਿਡਰ ਹੋ ਕੇ ਸਕੂਲ ਦੀ ਭਲਾਈ ਵਾਸਤੇ ਵੱਧ ਤੋਂ ਵੱਧ ਜੋ ਕਦਮ ਜ਼ਰੂਰੀ ਹੈ, ਉਹ ਚੁੱਕਾਂ। ਮੈਂ ਦਿਲੋਂ ਕਾਮਨਾ ਕਰਦੀ ਹਾਂ ਕਿ ਸਾਡਾ ਸਕੂਲ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਇਹਦੇ ਵਿੱਚ ਮੈਨੂੰ ਮਾਪਿਆਂ ਦਾ ਵੀ ਸਹਿਯੋਗ ਚਾਹੀਦਾ ਹੈ। ਤੁਸੀਂ ਦੋਗੇ ਸਹਿਯੋਗ? ਜ਼ੋਰਦਾਰ ਤਾਲੀਆਂ ਦੇ ਨਾਲ, ਇੱਕ ਵਾਰੀ ਜ਼ੋਰਦਾਰ ਤਾਲੀਆਂ ਨਾਲ। ਆਵਾਜ਼ ਨਹੀਂ ਆਈ ਹਾਲੇ, ਹੋਰ ਜ਼ੋਰਦਾਰ। ਇਹਦਾ ਮਤਲਬ ਕਮੀ ਹੈ ਕਿਤੇ। ਜੇ ਕਮੀ ਨਹੀਂ ਹੈ ਤਾਂ ਮੈਨੂੰ ਆਵਾਜ਼ ਬਾਹਰ ਜਾਣੀ ਚਾਹੀਦੀ ਪੰਡਾਲ ਤੋਂ। ਇੱਕ ਵਾਰੀ ਹੋਰ ਜ਼ੋਰ ਦੀ ਤਾਲੀ। ਇੱਕ ਵਾਰੀ ਜ਼ੋਰ ਦੀ ਫਤਿਹ ਬੁਲਾਓ, ਜ਼ੋਰ ਦੀ ਜੈਕਾਰਾ ਬੁਲਾਓ ਸਾਰੇ। ਧੰਨਵਾਦ ਹੈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਅੱਜ ਸਾਡੇ ਵਿਚਕਾਰ ਬੱਚਿਆਂ ਦੇ ਮਾਪੇ, ਉਹਨਾਂ ਦੇ ਦਾਦਾ ਦਾਦੀ ਜੀ, ਨਾਨਾ ਨਾਨੀ ਜੀ, ਜਿਨ੍ਹਾਂ ਦੇ ਅੰਗ ਸੰਗ ਪਿਆਰ ਦੀ ਖੁਸ਼ਬੂ ਹੈ ਤੇ ਤਜਰਬੇ ਦੀ ਛਾਂ ਵੀ ਹੈ। ਅਸੀਂ ਤੁਹਾਡੇ ਤਜਰਬੇ ਤੋਂ ਬਹੁਤ ਕੁਝ ਸਿੱਖਣਾ ਹੈ। You are always welcome. ਤੁਹਾਨੂੰ ਜਿੱਥੇ ਕਮੀ ਲੱਗਦੀ ਹੈ ਸਾਡੇ ਕੰਮ 'ਚ, ਸਾਨੂੰ ਆਓ ਦੱਸੋ। ਤੁਹਾਡੇ ਤਜਰਬੇ ਦੀ ਅਸੀਂ ਦਿਲੋਂ ਦਿਲੋਂ ਤੁਹਾਡੀ ਅਸੀਂ ਵੈਲਿਊ ਕਰਦੇ ਹਾਂ। You are very, very important for me. ਅੱਜ ਦਾ ਇਹ ਸਮਾਰੋਹ ਸਿਰਫ ਇੱਕ ਸਮਾਰੋਹ ਨਹੀਂ ਹੈ, ਇਹ ਉਹ ਮੌਕਾ ਹੈ ਜਿੱਥੇ ਪੀੜ੍ਹੀਆਂ ਮਿਲਦੀਆਂ ਨੇ, ਤਜਰਬਾ ਮਿਲਦਾ ਹੈ, ਪਿਆਰ ਤੇ ਆਸ਼ੀਰਵਾਦ ਮਿਲਦਾ ਹੈ। ਮੈਂ ਅੱਜ ਤੁਹਾਨੂੰ ਇੱਥੇ ਦੇਖ ਕੇ ਬਹੁਤ ਖੁਸ਼ ਹਾਂ। ਮੈਨੂੰ ਇੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਸਾਰਿਆਂ ਨੇ ਇੰਨਾ ਕੀਮਤੀ ਸਮਾਂ ਕੱਢ ਕੇ ਸਾਡਾ ਹੌਸਲਾ ਵਧਾਇਆ ਹੈ। ਮੈਨੂੰ ਉਮੀਦ ਹੈ ਜਿਹੜੇ ਮੇਰੇ ਬੱਚੇ ਪ੍ਰੋਗਰਾਮ ਪੇਸ਼ ਕਰ ਰਹੇ ਹੈ, ਤੁਹਾਨੂੰ ਪਸੰਦ ਆ ਰਿਹਾ ਹੈ। ਆ ਰਿਹਾ ਪਸੰਦ? ਬਸ ਇੰਨਾ ਕੁ ਹੀ, ਇੰਨਾ ਕੁ ਹੀ, ਇੰਨਾ ਤੇ ਪਸੰਦ ਆ ਰਿਹਾ ਹੈ। ਚਲੋ, ਮੈਨੂੰ ਇੰਨਾ ਬਹੁਤ ਬਹੁਤ ਜ਼ਿਆਦਾ ਮਾਣ ਹੈ ਤੁਹਾਡੇ ਤੇ। In the end, I would like to conclude. I would like to thanks to all the grandparents, parents, all the guests and my dear Baba ji. ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ thank you ਕਰਦੀ ਹਾਂ ਬਾਬਾ ਜੀ।
ਤੁਹਾਡੀ ਸਪੋਰਟ, ਇੰਨੀ ਸਪੋਰਟ ਹੈ ਮੈਨੂੰ ਇੰਨਾ ਹੈ ਕਿ ਮੈਨੂੰ ਲੱਗਦਾ ਹੈ ਕਿ ਅਸੀਂ ਹੋਰ ਕਾਮਯਾਬੀਆਂ ਨੂੰ ਛੂਹਾਂਗੇ। ਪਿਛਲੇ 2 ਸਾਲਾਂ ਤੋਂ ਅਸੀਂ ਬਿਲਕੁਲ ਦਾਖਲਾ ਮੁਫਤ, ਕਿਤਾਬਾਂ ਮੁਫਤ ਦੇ ਰਹੇ ਹਾਂ, ਤਾਂ ਕਿ ਜਿਹੜੇ ਬੱਚੇ CBSE school 'ਚ ਪੜ੍ਹਨਾ ਅਫੋਰਡ ਨਹੀਂ ਕਰ ਸਕਦੇ, ਬਾਬਾ ਜੀ ਉਹਨਾਂ ਨੂੰ ਵੀ ਮੌਕਾ ਦਿੰਦੇ ਹੈ। ਜਿਹੜੇ ਘਰੋਂ ਥੋੜ੍ਹੇ ਇਸ ਤਰ੍ਹਾਂ ਮਤਲਬ, ਪਰ ਫਿਰ ਵੀ ਸਾਰਾ ਬਹੁਤ ਵਧੀਆ ਤਰ੍ਹਾਂ। ਵੱਡੇ ਵੱਡੇ CBSE ਸਕੂਲਾਂ 'ਚ ਜਾਓ, 25-25 ਹਜ਼ਾਰ ਰੁਪਏ ਐਡਮਿਸ਼ਨ ਫੀਸ ਹੀ ਹੈ। ਅਸੀਂ ਕੋਈ ਦਾਖਲਾ ਨਹੀਂ ਲੈ ਰਹੇ ਹਾਂ। ਪਲੀਜ਼ ਸਾਡਾ ਸਪੋਰਟ ਕਰੋ ਤੇ ਬੱਚਿਆਂ ਨੂੰ CBSE school 'ਚ ਪੜ੍ਹਨ ਦਾ ਮੌਕਾ ਦਿਓ ਤੇ ਜੋ ਸਾਡੀਆਂ ਕਮੀਆਂ ਉਹ ਸਾਡੇ ਨਾਲ ਸਾਂਝੀਆਂ ਕਰੋ ਤਾਂ ਕਿ ਅਸੀਂ ਉਹ ਠੀਕ ਕਰ ਸਕੀਏ। ਤੇ ਮੈਂ ਬਾਬਾ ਜੀ, ਤੁਸੀਂ ਬਾਬਾ ਜੀ ਨਾਲ ਆਏ ਹੋਏ ਸਾਰੇ ਮਹਿਮਾਨਾਂ ਦਾ ਦਿਲੋਂ ਸ਼ੁਕਰੀਆ ਕਰਦੀ ਹਾਂ ਤੇ ਬਾਬਾ ਜੀ ਤੋਂ ਆਗਿਆ ਚਾਹੁੰਦੀ ਹਾਂ ਕਿ ਅੱਗੇ ਆਪਣਾ ਪ੍ਰੋਗਰਾਮ ਅੱਗੇ ਕਰੀਏ, ਵਧਾਈਏ ਬਾਬਾ ਜੀ। ਠੀਕ ਹੈ, ਬਾਬਾ ਜੀ ਨਾਲ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ। ਸਾਡੇ ਵਿੱਚ ਪ੍ਰਿੰਸੀਪਲ ਗੁਰਸੇਵਕ ਸਿੰਘ ਜੀ ਵੀ ਆਏ ਹੋਏ ਹੈ, ਉਹਨਾਂ ਦਾ ਵੀ ਦਿਲੋਂ thank you ਹੈ, ਬਹੁਤ ਬਹੁਤ ਧੰਨਵਾਦ।